ਜਮਾਤ ਰਹਿਤ ਤੇ ਜਾਤ ਰਹਿਤ ਤੇ ਵਿਤਕਰੇ ਤੋਂ ਰਹਿਤ ਸਮਾਜ ਦੀ ਸਿਰਜਣਾ ਦੇ ਲਈ 5 ਦਹਾਕਿਆਂ ਤੱਕ ਬਹੁਤ ਵੱਡਾ ਯੋਗਦਾਨ ਪਾਉਣ ਵਾਲੇ, ਜੂਝਣ ਵਾਲੇ, ਸਮਰਪਿਤ ਕਮਿਊਨਿਸਟ ਇਨਕਲਾਬੀ ਸਾਹਿਤਕਾਰ ਕਾਮਰੇਡ ਬਾਰੂ ਸਤਵਰਗ ਨੂੰ ਅੱਜ ਯਾਦ ਕਰਨ ਵੇਲੇ ਇਹ ਮੈਂ ਪਹਿਲਾ ਸਮਾਗਮ ਦੇਖ ਰਿਹਾ ਕਿ ਜਿੱਥੇ ਖੁੱਲ੍ਹ ਕੇ ਇਹ ਗੱਲ ਹੋ ਰਹੀ ਹੈ ਕਿ ਸਾਡੀ ਮੁਕਤੀ ਕਿਵੇਂ ਹੋਣੀ ਆ, ਅਸੀਂ ਦੁਸ਼ਮਣਾਂ ਤੇ ਦੋਸਤਾਂ ਦੀ ਪਹਿਚਾਣ ਕਿਵੇਂ ਕਰਨੀ ਹੈ, ਤੇ ਅੱਜ ਜਿਹੜਾ ਵੇਲਾ ਹੈਗਾ ਉਹ ਕਾਮਰੇਡ ਬਾਰੂ ਨੂੰ ਯਾਦ ਕਰਨ ਦਾ ਮਤਲਬ ਕੀ ਹੈ। ਇਹ ਗੱਲ ਦੇ ਲਈ ਅੱਜ ਦੇ ਜਿਹੜੇ ਪ੍ਰਬੰਧਕ ਨੇ ਇਸ ਗੱਲ ਤੋਂ ਵਧਾਈ ਦੇ ਹੱਕਦਾਰ ਨੇ ਕਿ ਉਹਨਾਂ ਨੇ ਕਾਮਰੇਡ ਬਾਰੂ ਦੀ ਜ਼ਿੰਦਗੀ ਦੇ ਅਰਥਾਂ ਨੂੰ ਲੋਕਾਂ 'ਚ ਲਿਜਾਣ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਅੱਗੇ ਵਧਾਉਣ ਲਈ ਬਹੁਤ ਹੀ ਸਾਰਥਕ ਉਪਰਾਲਾ ਕੀਤਾ ਹੈ। ਫਾਇਦਾ ਤਾਂ ਹੀ ਹੁੰਦਾ ਹੈ ਜੇ ਅਸੀਂ ਪੁਰਾਣੇ ਨੂੰ ਨਵੇਂ ਨਾਲ ਜੋੜੀਏ, ਜੋ ਬੀਤ ਗਿਆ ਤੇ ਜੋ ਸਾਡੇ ਸਾਥੀ ਦਾ ਰੋਲ ਰਿਹਾ ਤੇ ਹੁਣ ਜਿਹੜੀਆਂ ਹਾਲਤਾਂ ਹੈ ਉਹਨਾਂ ਨਾਲ ਕਿਵੇਂ ਜੂਝਿਆ ਜਾਵੇ, ਇਹ ਬਹੁਤ ਵੱਡੀ ਗੱਲ ਹੈ। ਬਾਰੂ ਸਤਵਰਗ ਜੀ ਦੀ ਜ਼ਿੰਦਗੀ ਦਾ ਜੇ ਮੈਂ ਇੱਕ ਲਫ਼ਜ਼ ਦੇ ਵਿੱਚ ਹੀ ਨਿਚੋੜ ਕੱਢਣਾ ਹੋਵੇ ਤਾਂ ਇਹ ਸੀ ਕਿ ਉਹਨਾਂ ਦੀ ਲੜਾਈ ਸੋਧਵਾਦ ਨਾਲ ਬਹੁਤ ਸੀ। ਜਿਹੜੇ ਵੀ ਪੱਧਰ ਤੇ ਸੋਧਵਾਦ ਆਇਆ, ਚਾਹੇ ਉਹ ਸਾਡੀ CPI ਸ਼ੁਰੂ ਦੀ ਪਾਰਟੀ ਦੇ ਵਿੱਚ ਆਇਆ, ਉਸ ਤੋਂ ਬਾਅਦ ਜਿਹੜਾ 47 ਤੋਂ ਬਾਅਦ ਦੇ ਵਿੱਚ ਵੀ ਨਕਸਲਬਾੜੀ ਦੀ ਲਹਿਰ ਵੇਲੇ ਸੋਧਵਾਦ ਤੋਂ ਨਿਖੇੜਾ ਕੀਤਾ ਗਿਆ ਤੇ ਅੱਗੇ ਜਿਹੜੀਆਂ ਮੂਵਮੈਂਟਾਂ ਵਧੀਆਂ ਤੇ 56 ਦੇ ਵਿੱਚ ਮਾਓ ਦੀ ਤੁਰ ਜਾਣ ਤੋਂ ਬਾਅਦ ਚੀਨ ਦੇ ਵਿੱਚ ਹੋਏ ਉਲਟ ਇਨਕਲਾਬ ਨੂੰ ਸਮਝਣ ਦੇ ਲਈ ਉੱਥੋਂ ਦੇ ਸੋਧਵਾਦੀਆਂ ਨੂੰ ਟਿੱਕਣ ਤੇ ਫੇਰ ਲੋਕਾਂ ਨੂੰ ਇਸ ਮਸਲੇ ਤੇ ਐਜੂਕੇਟ ਕਰਨ ਦਾ ਜਿਹੜਾ ਕੰਮ ਸੀ, ਉਹ ਜਿੰਨਾ ਵੀ ਪਾਰਟੀਆਂ ਨੇ ਕੀਤਾ, ਜਿੰਨਾ ਵੀ ਗਰੁੱਪਾਂ ਨੇ ਕੀਤਾ, ਕਾਮਰੇਡ ਬਾਰੂ ਸਤਵਰਗ ਦਾ ਉਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ। ਉਹ ਨਿਧੜਕ ਯੋਧਾ ਸੀ ਜਿਹਨੂੰ ਕੋਈ ਵੀ ਥੜਕਾ ਨਹੀਂ ਸਕਿਆ ਤੇ ਉਹ ਲਗਾਤਾਰ ਸਪਸ਼ਟ ਰਹਿ ਕੇ, ਜਿਹੜਾ ਵਿਅਕਤੀ ਸਪਸ਼ਟ ਹੁੰਦਾ ਹੈ ਅਸਲ ਦੇ ਵਿੱਚ ਉਹਨੇ ਹੀ ਖੜਨਾ ਹੁੰਦਾ ਹੈ। ਜਿਹੜਾ ਵਿਅਕਤੀ ਦੁਬਿਧਾ ਦੇ ਵਿੱਚ ਰਹਿੰਦਾ ਹੈ, ਜਿਹੜਾ ਵਿਅਕਤੀ ਆਪਣੇ ਬਚਾਓ ਦੀ ਸੋਚਦਾ ਰਹਿੰਦਾ ਹੈ ਕਿ ਜੇ ਆਹ ਗੱਲ ਕਰੀ ਤਾਂ ਯਾਰ ਮੇਰਾ ਕੀ ਬਣੂ, ਉਹ ਨਹੀਂ ਬਾਰੂ ਸਤਵਰਗ ਬਣ ਸਕਦਾ। ਬਾਰੂ ਸਤਵਰਗ ਤਾਂ ਬਣ ਹੀ ਉਹ ਸਕਦਾ ਹੈ ਜਿਹੜਾ ਆਪਣਾ ਨਹੀਂ ਬਲਕਿ ਸਮਾਜ ਦਾ ਤੇ ਇੱਥੋਂ ਦੇ ਇਨਕਲਾਬ ਦੀਆਂ ਸਮੱਸਿਆਵਾਂ ਨਾਲ ਜੂਝਦਾ ਹੋਵੇ, ਚਾਹੇ ਉਹ ਜਨਤਕ ਜਥੇਬੰਦੀਆਂ 'ਚ ਕੰਮ ਕਰਦਾ ਰਿਹਾ ਤੇ ਚਾਹੇ ਉਹ ਸਾਹਿਤਕਾਰ ਦੇ ਰੂਪ 'ਚ ਕੰਮ ਕਰਦਾ ਰਿਹਾ, ਪਰ ਉਹਦਾ ਨਿਸ਼ਾਨਾ ਇੱਕੋ ਸੀ ਕਿ ਮੈਂ ਸਮਰਪਿਤ ਕਮਿਊਨਿਸਟ ਇਨਕਲਾਬ ਦੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਚਾਹੇ ਮੈਂ ਕਹਾਣੀਆਂ ਰਾਹੀਂ, ਚਾਹੇ ਨਾਟਕਾਂ ਰਾਹੀਂ ਤੇ ਚਾਹੇ ਨਾਵਲਾਂ ਰਾਹੀਂ ਲੋਕਾਂ 'ਚ ਲੈ ਕੇ ਜਾਣਾ ਹੈ ਤੇ ਸਿੱਧੇ ਰੂਪ ਦੇ ਵਿੱਚ ਲੈ ਕੇ ਜਾਣਾ ਹੈ। ਕੋਈ ਵਲ ਫੇਰ ਨਹੀਂ, ਕੋਈ ਵਲ ਵਿੰਗ ਨਹੀਂ, ਕੋਈ ਦੁਬਿਧਾ ਨਹੀਂ ਕਿਸੇ ਕਿਸਮ ਦੀ ਵੀ। ਅੱਜ ਵੀ ਇਹੀ ਹਾਲਤ ਬਣੀ ਹੋਈ ਹੈ ਕਿ ਜੇ ਅਸੀਂ ਹਰ ਤਰ੍ਹਾਂ ਦੇ ਸੋਧਵਾਦ, ਹਰ ਤਰ੍ਹਾਂ ਦੀ ਮੌਕਾ ਪ੍ਰਸਤੀ ਤੇ ਹਰ ਤਰ੍ਹਾਂ ਦੇ ਆਪਾ ਬਚਾਓ ਰੁਝਾਨ ਨਾਲ ਟੱਕਰ ਲੈਂਦੇ ਹੋਏ ਅੱਗੇ ਵਧਣਾ ਚਾਹੁੰਦੇ ਹਾਂ, ਤਾਂ ਸਾਨੂੰ ਸਪਸ਼ਟ ਜਿਹੜੀ ਸਾਡੀ ਵਿਚਾਰਧਾਰਾ ਹੈ, ਸਪਸ਼ਟਤਾ ਹੈ, ਉਹ ਬੇਰੋਕ ਤੇ ਨਿਡਰ ਹੋ ਕੇ ਉਹ ਲੋਕਾਂ 'ਚ ਲੈ ਕੇ ਜਾਣੀ ਚਾਹੀਦੀ ਹੈ। ਚਾਹੇ ਤੁਸੀਂ ਕਿਸੇ ਵੀ ਪਲੇਟਫਾਰਮ ਤੇ ਕੰਮ ਕਰ ਰਹੇ ਹੋ, ਤੁਹਾਡਾ ਕੰਮ ਕਰਨ ਦਾ ਮਕਸਦ ਹੈ ਜਿਹੜਾ ਉਹ ਇਨਕਲਾਬ ਨੂੰ ਅੱਗੇ ਵਧਾਉਣਾ ਹੋਣਾ ਚਾਹੀਦਾ। ਇਹ ਬਾਰੂ ਨੂੰ ਸੱਚੀ ਸ਼ਰਧਾਂਜਲੀ ਵੀ ਹੈ ਤੇ ਬਾਰੂ ਦੇ ਜਿਹੜੇ ਕੰਮ ਨੇ ਜਾਂ ਬਾਰੂ ਦੀ ਜਿਹੜੀ ਵਿਚਾਰਧਾਰਾ ਹੈ, ਉਹਨੂੰ ਵੀ ਅੱਗੇ ਲੈ ਕੇ ਜਾਣ ਦੀ ਲੋੜ ਹੈ। ਅੱਜ ਜਿਹੜਾ ਦੌਰ ਚੱਲ ਰਿਹਾ ਹੈ, ਮੋਦੀ ਦੇ ਤੀਜੀ ਵਾਰੀ ਫਿਰਕੂ ਫਾਸ਼ੀਵਾਦ ਦੀ ਨਿੱਘੀ ਚੱਟੀ ਹਕੂਮਤ ਹੈ ਜਿਹੜੀ ਉਹ ਸਾਡੇ ਤੇ ਠੋਸ ਦਿੱਤੀ ਗਈ ਹੈ। ਉਹ ਚੋਣਾਂ ਰਾਹੀਂ ਠੋਸੀ ਜਾਵੇ ਤੇ ਚਾਹੇ ਡੰਡੇ ਰਾਹੀਂ ਠੋਸੀ ਜਾਵੇ, ਉਹ ਠੋਸੀ ਗਈ ਹੈ। ਲੋਕਾਂ ਨੂੰ ਭਾਵੇਂ ਇਹ ਨਹੀਂ ਕਬੂਲ, ਪਰ ਫਿਰ ਵੀ ਉਹ ਤਰ੍ਹਾਂ ਤਰ੍ਹਾਂ ਦੇ ਢੰਗ ਤਰੀਕਿਆਂ ਦੇ ਨਾਲ ਸਾਡੇ ਤੇ ਉਹ ਹਕੂਮਤ ਚਲਾ ਰਹੇ ਹੈ, ਚਾਹੇ ਉਹ ਕਾਨੂੰਨੀ ਰੂਪ ਦੇ ਕੇ ਚਲਾਉਣ ਤੇ ਚਾਹੇ ਗੈਰ ਕਾਨੂੰਨੀ ਰੂਪ ਦੇ ਕੇ ਚਲਾਉਣ। ਗੈਰ ਕਾਨੂੰਨੀ ਰੂਪ ਤਾਂ ਸਿੱਧਾ ਮੁਕਾਬਲਿਆਂ ਦੇ ਰਾਹੀਂ ਬੰਦਿਆਂ ਨੂੰ ਝੂਠੇ ਮੁਕਾਬਲੇ ਦੇ ਰਾਹੀਂ ਐਨਕਾਊਂਟਰ ਸਪੈਸ਼ਲਿਸਟ ਜਿਹੜੇ ਇਹਨਾਂ ਨੇ ਰੱਖੇ ਹੈ, ਉਹ ਮਾਰਦੇ ਨੇ। ਦੂਸਰਾ ਇਹ ਹੈ ਕਿ ਜਿਹੜਾ ਕੋਈ ਬੋਲਦਾ ਹੈ, ਜਿਹੜਾ ਕੋਈ ਆਵਾਜ਼ ਉਠਾਉਂਦਾ ਉਹਦੇ ਹੱਕ ਦੇ ਵਿੱਚ ਜਾਂ ਸਿੱਧੇ ਜਾਂ ਅਸਿੱਧੇ ਰੂਪ 'ਚ ਉਹਨਾਂ ਦੀ ਮਦਦ ਕਰਦਾ ਹੈ, ਉਹਨੂੰ ਵੀ ਕਾਨੂੰਨ ਦੇ ਦਾਇਰੇ 'ਚ ਲਿਆ ਕੇ ਵੀ ਕਾਨੂੰਨ ਆਹ ਲਾਵਾਂਗੇ ਤੁਹਾਡੇ ਤੇ, ਕਾਨੂੰਨ ਇਹ ਲਾਵਾਂਗੇ, ਜਾਂ ਸਾਨੂੰ ਜਿਹੜੀਆਂ ਪਹਿਲਾਂ ਦਿੱਤੀਆਂ ਰਿਆਇਤਾਂ ਸੀ ਕਿ ਤੁਸੀਂ ਹਰ ਤਰ੍ਹਾਂ ਦੇ ਵਿਚਾਰਾਂ ਦੇ ਪ੍ਰਗਟਾਵੇ ਦੀ ਆਜ਼ਾਦੀ ਤੁਹਾਨੂੰ ਹਾਸਲ ਹੈ ਤੇ ਹਰ ਤਰ੍ਹਾਂ ਦੇ ਤੁਹਾਨੂੰ ਵਸੀਲੇ ਜਿਹੜੇ, ਹਰ ਤਰ੍ਹਾਂ ਦੇ ਜਿਹੜੇ ਜਮਹੂਰੀ ਹੱਕ ਹੈ, ਉਹ ਤੁਹਾਨੂੰ ਦਿੱਤੇ ਗਏ ਹੈ, ਉਹ ਦੋਸਤੋ ਹੁਣ ਖੋਹੇ ਜਾ ਰਹੇ ਹੈ ਤੇ ਲਗਭਗ 90% ਤੱਕ ਖੋਹ ਹੀ ਲਏ ਆ। ਜੇ ਅਸੀਂ ਉਹ ਜਦੋਜਹਿਦ ਕਰਦੇ ਹਾਂ ਤਾਂ ਹੱਕ ਮਿਲਦੇ ਆ, ਜੇ ਨਹੀਂ ਕਰਦੇ ਤਾਂ ਉਹ ਕਹਿੰਦੇ ਜਿਹੜੀ ਕਾਨੂੰਨ ਹੈ ਉਹ ਤੁਹਾਡੇ ਤੇ ਲਾਗੂ ਹੋਊਗਾ। ਕਾਲੇ ਕਾਨੂੰਨ ਚਾਹੇ ਅੰਗਰੇਜ਼ਾਂ ਨੇ ਬਣਾਏ ਸੀ, 1919 ਦੇ ਰੋਲਟ ਐਕਟ ਦੀ ਯਾਦ ਕਰੀਏ, ਤੇ ਉਸ ਤੋਂ ਬਾਅਦ ਜਲਿਆਂਵਾਲੇ ਬਾਗ ਦੀ ਜਿਹੜੀ ਘਟਨਾ ਹੋਈ ਉਹ ਲਾਇਆ। ਇਸ ਤਰ੍ਹਾਂ ਭਗਤ ਸਿੰਘ ਹੋਰਾਂ ਨੇ ਅਸੈਂਬਲੀ ਦੇ ਵਿੱਚ ਜੇ ਬੰਬ ਸੁੱਟ ਕੇ ਪਬਲਿਕ ਸੇਫਟੀ ਐਕਟ ਤੇ ਟ੍ਰੇਡ ਡਿਸਪਿਊਟ ਬਿੱਲ ਜਿਹੜੇ ਸੀ, ਕਾਲੇ ਕਾਨੂੰਨ ਸੀ ਜਿਹਦੇ 'ਚ ਕੋਈ ਸੁਣਵਾਈ ਨਹੀਂ ਸੀ, ਉਹ ਯਾਦ ਕਰਾਇਆ ਸੀ ਅੰਗਰੇਜ਼ਾਂ ਨੂੰ ਤੇ ਸਾਡੇ ਦੇਸ਼ ਦੇ ਲੋਕਾਂ ਨੂੰ ਕਿ ਦੇਖੋ, ਜੇ ਇਹ ਕਾਨੂੰਨ ਸਾਡੇ ਤੇ ਲਾਗੂ ਹੁੰਦੇ ਆ, ਸਾਡੀ ਆਜ਼ਾਦੀ, ਸਾਡੇ ਕਿਸੇ ਕਿਸਮ ਦਾ ਕੰਮ ਕਰਨ ਦਾ ਕੋਈ ਅਰਥ ਨਹੀਂ।
ਤਾਂ ਅੰਗਰੇਜ਼ਾਂ ਨੇ ਉਦੋਂ ਤੋਂ ਧਾਰ ਲਿਆ ਸੀ ਕਿ ਕਰੋਨਾ ਵਾਲਾ ਤਾਂ ਜਾਲ ਵਿਛਾਉਣਾ ਹੀ ਵਿਛਾਉਣਾ ਹੈ, ਦੁਨੀਆ ਪੱਧਰ ਤੇ ਜਿਹੜਾ ਇਹ ਹੈ ਕਿ ਜਿਹੜਾ ਕਮਿਊਨਿਸਟ ਇਨਕਲਾਬ ਦਾ ਖਤਰਾ ਖੜਾ ਹੋਈ ਜਾਂਦਾ, ਇਹਦੇ ਨਾਲ ਕਿਵੇਂ ਨਜਿੱਠਣਾ ਹੈ। ਤਾਂ ਉਹਨਾਂ ਨੇ ਬੜੀ ਵੱਡੀ RSS ਰਾਹੀਂ, ਹਿੰਦੂ ਮਹਾਸਭਾ ਰਾਹੀਂ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਫਿਰਕੂ ਜਥੇਬੰਦੀਆਂ ਖੜੀਆਂ ਕਰਕੇ, ਵੀਰ ਸਾਵਰਕਰ ਵਰਗਿਆਂ ਨੂੰ ਹੀਰੋ ਬਣਾ ਕੇ, ਗਾਂਧੀ ਵਰਗਿਆਂ ਨੂੰ ਹੀਰੋ ਬਣਾ ਕੇ, ਸਾਡੇ ਇਹਨਾਂ ਜਿਹੜੇ ਯੋਧੇ ਸੀ, ਜਿਹੜੇ ਭਾਵੇਂ ਉਹ ਗਦਰੀ ਸੀਗੇ, ਭਾਵੇਂ ਉਹ ਬੱਬਰ ਅਕਾਲੀ ਸੀਗੇ, ਚਾਹੇ ਉਹ ਕੂਕਾ ਲਹਿਰ ਸੀ, ਚਾਹੇ ਉਹ ਸ਼ਹੀਦ ਭਗਤ ਸਿੰਘ ਦੀ ਸੋਸ਼ਲਿਸਟ ਰਿਪਬਲਿਕਨ ਆਰਮੀ ਸੀ ਤੇ ਚਾਹੇ ਉਹ ਇੱਥੋਂ ਦੀ ਪਗੜੀ ਸੰਭਾਲ ਜੱਟਾ ਲਹਿਰ ਜਿਹੜੀ ਕਿਸਾਨਾਂ ਦੇ ਵਿੱਚ ਅਜੀਤ ਸਿੰਘ ਹੋਰਾਂ ਨੇ ਚਲਾਈ ਸੀ ਉਹ ਸੀ, ਤੇ ਉਸ ਤੋਂ ਬਾਅਦ ਤੇਲੰਗਾਨਾ ਤੇ ਨਕਸਲਬਾੜੀ ਦੀਆਂ ਲਹਿਰਾਂ ਸੀ। ਇਹਨਾਂ ਨੂੰ ਦੇ ਮੁਕਾਬਲੇ 'ਚ ਉਹਨਾਂ ਨੇ ਫਿਰਕਾ ਪ੍ਰਸਤੀ ਖੜੀ ਕੀਤੀ, ਕਿਉਂਕਿ 47 ਦੇ ਵਿੱਚ ਸਾਨੂੰ ਜਿਹੜੀ ਆਜ਼ਾਦੀ ਮਿਲਦੀ ਹੈ, ਜਿਹਨੂੰ ਅਖੌਤੀ ਆਜ਼ਾਦੀ ਅਸੀਂ ਕਹਿੰਦੇ ਹਾਂ, ਉਹ 48 ਦੇ ਵਿੱਚ ਸਾਡੇ ਤੋਂ ਵੱਡਾ ਮੁਲਕ, ਸਾਡੇ ਤੋਂ ਵੱਡੀ ਆਬਾਦੀ ਵਾਲਾ ਮੁਲਕ ਇਨਕਲਾਬ ਕਰ ਲੈਂਦਾ। ਇਹਦਾ ਮਤਲਬ ਫਰਕ ਇੱਥੇ ਹੀ ਰਿਹਾ ਕਿ ਸਾਡੇ ਇੱਥੇ ਉਹਨਾਂ ਨੇ ਇੰਨੀ ਵੰਡ ਪਾਈ, ਫਿਰਕਾ ਪ੍ਰਸਤੀ ਇੰਨੀ ਬਣਾਈ ਕਿ 1947 ਦੇ ਵਿੱਚ ਟੂ ਨੇਸ਼ਨ ਥਿਊਰੀ, ਜਿਹਨੂੰ ਦੋ ਕੌਮਾਂ ਦੇ ਸਿਧਾਂਤ ਦੇ ਤਹਿਤ ਸਾਡਾ ਮੁਲਕ ਵੰਡਿਆ ਗਿਆ, ਭਰਾਵਾਂ ਨੇ ਭਰਾਵਾਂ ਦੇ ਕਤਲ ਕੀਤੇ, ਕਤਲੋ ਗਾਰਤ ਹੋਈ, ਅੱਧਾ ਕਸ਼ਮੀਰ ਵੰਡਿਆ ਗਿਆ, ਪੰਜਾਬ ਵੰਡਿਆ ਗਿਆ, ਬੰਗਾਲ ਵੰਡਿਆ ਗਿਆ। ਉਹ ਜਿਹੜੀ ਵੰਡ ਹੋਈ, ਉਸ ਵੰਡ ਤੋਂ ਹੀ ਇਹਨਾਂ ਨੇ, ਅੰਗਰੇਜ਼ਾਂ ਨੇ ਅੰਦਾਜ਼ਾ ਲਾ ਕੇ ਅੱਗੇ ਵਧਾਇਆ ਕਿ ਇਹਨਾਂ ਨੂੰ ਅਸੀਂ ਐਂ ਹੀ ਰੱਖਣਾ ਹੈ ਤੇ ਇਹਨਾਂ ਮੁਲਕਾਂ ਨੂੰ ਲੜਾਉਂਦੇ ਰਹਿਣਾ ਹੈ। ਹੁਣ ਜਿਹੜਾ ਸਾਮਰਾਜ ਹੈ, ਜਿਹੜਾ ਹਥਿਆਰ ਵੇਚ ਕੇ ਦੋ ਮੁਲਕਾਂ ਦੀ ਲੜਾਈ ਕਰਾਉਂਦਾ, ਉਹ ਭਾਵੇਂ ਗੁਆਂਢੀ ਹੋਣ ਤੇ ਭਾਵੇਂ ਉਹ ਪਹਿਲਾਂ ਇਕੱਠੇ ਸੀਗੇ, ਬਾਅਦ ਚ ਅੱਡ ਹੋ ਗਏ ਹੋਣ, ਚਾਹੇ ਯੂਕਰੇਨ ਦੀ ਰੂਸ ਨਾਲ ਜੰਗ ਚੱਲ ਰਹੀ ਹੈ ਤੇ ਚਾਹੇ ਹਿੰਦੁਸਤਾਨ ਕਦੇ ਕਦੇ ਪਾਕਿਸਤਾਨ ਨਾਲ ਜਿਹੜੀਆਂ ਜੰਗਾਂ ਲੱਗ ਚੁੱਕੀਆਂ ਨੇ, ਉਹ ਸਾਰੀਆਂ ਹੀ ਸਾਮਰਾਜੀਆਂ ਦੀ ਇੱਕ ਨੀਤੀ ਦਾ ਹਿੱਸਾ ਨੇ। ਇਸੇ ਕਰਕੇ ਸਾਡੇ ਜਿਹੜੇ ਹਿੰਦੁਸਤਾਨ ਦਾ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਇਨਕਲਾਬ ਦਾ ਲੇਟ ਹੋਣਾ ਤੇ ਇੱਥੇ ਫਿਰਕਾ ਪ੍ਰਸਤੀ ਦਾ ਵੱਡੇ ਰੂਪ ਦੇ ਵਿੱਚ ਫੈਲਦੇ ਰਹਿਣਾ, ਤੇ ਦੂਜਾ ਇਹ ਹੈ ਕਿ ਇੱਥੋਂ ਦੀ ਜਾਤ ਪਾਤ ਦਾ ਬਹੁਤ ਵੱਡਾ ਰੋਲ ਰਿਹਾ ਹੈ ਕਿ ਜਾਤ ਆਧਾਰਿਤ ਜਿਹੜਾ ਚੱਲਦੇ ਨੇ ਲੋਕ, ਉਹ ਕਹਿੰਦੇ ਮੇਰੀ ਜਾਤ ਵੱਡੀ ਹੈ ਤੇ ਉਹ ਕਹਿੰਦੇ ਮੇਰੀ ਹੈ। ਤੇ ਹੁਣ ਵੀ ਜਿਹੜਾ ਦਲਿਤਾਂ ਦੇ ਨਾਲ ਵਧੀਕੀਆਂ ਹੁੰਦੀਆਂ ਨੇ, ਉਹ ਕਈ ਵਾਰ ਸਾਡੇ ਹੀ ਲੋਕ ਕਰੀ ਜਾਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਾਤ ਨੇ ਅੱਗੇ ਕਿਤੇ ਨਹੀਂ ਲੈ ਕੇ ਜਾਣਾ। ਜੇ ਅਸੀਂ ਜਾਤ ਨੂੰ ਮੂਹਰੇ ਰੱਖਿਆ ਤਾਂ ਸਾਡੀ ਤਬਾਹੀ ਹੈ। ਜਾਤਾਂ ਦੇ ਵਿੱਚ ਵੰਡਿਆ ਸਮਾਜ ਕਦੇ ਇਨਕਲਾਬ ਨਹੀਂ ਕਰ ਸਕਦਾ, ਜਮਾਤਾਂ ਦੇ ਵਿੱਚ ਵੰਡਿਆ ਵੀ ਨਹੀਂ ਕਰ ਸਕਦਾ। ਜੇ ਅਸੀਂ ਜਮਾਤੀ ਲੜਾਈ ਨੂੰ ਤਿੱਖਾ ਕਰਦੇ ਹੋਏ ਜਾਤਾਂ ਦੀ ਲੜਾਈ ਜਿਹੜੀ ਹੈ ਉਹ ਵੀ ਵਿੱਚ ਪਾਈਏ ਤਾਂ ਅਸੀਂ ਅੱਗੇ ਵਧ ਸਕਦੇ ਹਾਂ। ਜਿਹੜੀ ਸਾਡੀ ਇੱਥੋਂ ਦੀ ਨੌਕਰਸ਼ਾਹ ਦਲਾਲ ਸਰਮਾਏਦਾਰੀ ਹੈ, ਜਿਹੜੀ ਕਿ ਸਾਮਰਾਜ ਨਾਲ ਮਿਲ ਕੇ ਚੱਲਦੀ ਹੈ। ਸਾਡੇ ਇੱਥੋਂ ਦੀਆਂ ਕੌਮਾਂ ਨੂੰ, ਸਾਡੀ ਜਿਹੜੀ ਕੌਮੀਅਤ ਦੀ ਲੜਾਈ ਹੈ, ਉਹ ਕਹਿੰਦੇ ਆ ਕਿ ਭਾਰਤ ਇੱਕ ਰਾਜ ਹੈ, ਭਾਰਤ ਇੱਕ ਕੌਮ ਹੈ। ਅਸੀਂ ਕਹਿੰਦੇ ਹਾਂ ਕਿ ਭਾਰਤ ਇੱਕ ਬਹੁਕੌਮੀ ਦੇਸ਼ ਹੈ, ਇਹ ਸੰਘੀ ਦੇਸ਼ ਹੈ, ਇੱਥੇ ਧੱਕੇ ਨਾਲ ਨਹੀਂ ਕੌਮਾਂ ਨੂੰ ਰੱਖਿਆ ਜਾ ਸਕਦਾ। ਇਹ ਕੌਮਾਂ ਦਾ ਇੱਕ ਗੱਠਜੋੜ ਹੈ ਤੇ ਹਰੇਕ ਕੌਮ ਦੇ ਆਪਣੇ ਅਧਿਕਾਰ ਹੁੰਦੇ ਆ, ਚਾਹੇ ਉਹ ਪੰਜਾਬੀ ਕੌਮ ਹੈ, ਚਾਹੇ ਉਹ ਕਸ਼ਮੀਰੀ ਕੌਮ ਹੈ, ਤੇ ਚਾਹੇ ਉਹ ਬੰਗਾਲੀ ਕੌਮ ਹੈ, ਚਾਹੇ ਉਹ ਡੋਗਰੇ ਨੇ, ਚਾਹੇ ਹੋਰ ਕੋਈ ਵੀ ਹੈ, ਉਹ ਸਾਰਿਆਂ ਦੇ ਆਪਣੇ ਬੰਦ ਖਲਾਸੀ ਦੇ ਅਧਿਕਾਰ ਨੇ। ਜਦੋਂ ਵੀ 370 ਧਾਰਾ ਤੋੜਦੇ ਰਹੇ, ਜਦੋਂ ਵੀ ਮਜ਼ਦੂਰਾਂ ਦੇ 44 ਕਾਲੇ ਕਾਨੂੰਨ ਤੋੜ ਕੇ, ਕਿਰਤ ਕਾਨੂੰਨ ਤੋੜ ਕੇ ਸਾਡੀ ਇੱਥੋਂ ਦੀਆਂ ਸਨਅਤੀ ਮਜ਼ਦੂਰਾਂ ਦੇ ਉੱਤੇ ਇਹ ਚਾਰ ਕੋਡਾਂ ਦੀ ਨੀਤੀ ਲਾਗੂ ਕਰਦੇ ਰਹੇ, ਤੇ ਹੁਣ ਜਿਹੜਾ ਹੈਗਾ ਇਹਨਾਂ ਨੇ ਬਹੁਤ ਵੱਡਾ ਜਿਹੜਾ ਹਮਲਾ ਕੀਤਾ ਹੈ, ਉਹ ਇੱਥੋਂ ਦੇ ਅਦਾਲਤੀ ਕਾਨੂੰਨ ਬਦਲਤੇ। ਅਦਾਲਤਾਂ ਦੇ ਵਿੱਚ ਇਹਨਾਂ ਨੂੰ ਲੱਗਿਆ ਕਿ ਜਿਹੜੇ ਥੋੜ੍ਹੇ ਮੋਟੇ ਕਿਸੇ ਦੀਆਂ ਜ਼ਮਾਨਤਾਂ ਹੋ ਜਾਂਦੀਆਂ ਸੀ ਜਾਂ ਪੈਰੋਲ ਮਿਲ ਜਾਂਦੀ ਸੀ, ਜਾਂ ਫਿਰ ਉਹ ਆਪਣੇ ਹੱਕ ਮੰਗ ਕੇ ਵਕੀਲਾਂ ਰਾਹੀਂ ਬਾਹਰ ਆਉਣ ਦੀ ਕੋਸ਼ਿਸ਼ ਕਰਦੇ ਸੀ, ਉਹ ਵੀ ਬੰਦ ਕਰ ਦਈਏ। ਉਹ ਇਹਨਾਂ ਨੇ ਜਿਹੜੇ ਵੱਡੇ ਤਬਦੀਲੀਆਂ ਕਰਤੀਆਂ, ਉਹਨੇ ਇੱਕ ਗੱਲ ਤਾਂ ਸਾਬਤ ਕਰਤੀ ਕਿ ਤੁਸੀਂ ਥੋੜ੍ਹੇ ਕੀਤੇ ਕਾਨੂੰਨ ਰਾਹੀਂ ਇਹਨਾਂ ਤੇ ਜਿੱਤ ਹਾਸਲ ਨਹੀਂ ਕਰ ਸਕਦੇ, ਗੈਰ ਕਾਨੂੰਨੀ ਭਾਵੇਂ ਕਰਨਾ ਪੈ ਜੇ, ਜਮਹੂਰੀ ਹੱਕ ਤੁਹਾਡੇ ਬਚਣਗੇ ਤਾਂ ਹੀ। ਇਸੇ ਤਰ੍ਹਾਂ ਔਰਤਾਂ ਦੇ ਸੰਬੰਧ 'ਚ ਜਿਹੜਾ ਹੋਰ ਹੋਇਆ ਕਿ ਔਰਤਾਂ ਦੀ ਅਸਮਤ ਲੁੱਟਣ ਲਈ, ਚਾਹੇ ਉਹ ਜੰਗ ਦਾ ਮੈਦਾਨ ਹੋਵੇ, ਚਾਹੇ ਉਹ ਸਿਹਤ ਦਾ ਹੋਵੇ ਜਾਂ ਸਿੱਖਾਂ ਦਾ ਖੇਤਰ ਹੋਵੇ, ਉੱਥੇ ਔਰਤਾਂ ਸੁਰੱਖਿਅਤ ਇਸ ਕਰਕੇ ਨਹੀਂ ਕਿਉਂਕਿ ਸਾਡੀ ਇੱਥੋਂ ਦੀ ਜਿਹੜੀ ਮਾਨਸਿਕਤਾ ਬਣਾ ਦਿੱਤੀ ਗਈ ਹੈ, ਜਗੀਰੂ ਮਾਨਸਿਕਤਾ, ਜਿਹਦੇ ਤਹਿਤ ਔਰਤ ਨੂੰ ਇੱਕ ਭੋਗਣਯੋਗ ਵਸਤੂ ਬਣਾ ਕੇ ਉਹਦੇ ਤੇ ਹਮਲੇ ਕੀਤੇ ਜਾਂਦੇ ਆ, ਉਹਨਾਂ ਦਾ ਨੋਚਿਆ ਜਾਂਦਾ ਹੈ। ਜੋ ਕਲਕੱਤੇ ਦੇ ਆਰਜੀ ਮੈਡੀਕਲ ਕਾਲਜ ਦੇ ਵਿੱਚ ਹੋਇਆ, ਉਹਨੇ ਸਾਰੇ ਦੇਸ਼ ਨੂੰ ਝੰਜੋੜਿਆ, ਸਾਰੇ ਇਨਕਲਾਬੀਆਂ ਨੂੰ ਵੀ ਝੰਜੋੜਿਆ ਕਿ ਇਨਕਲਾਬ ਤਾਂ ਆਊਗਾ ਹੀ ਤਾਂ ਜੇ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਪੂਰਾ ਦੀਵਾਰ ਬਣ ਕੇ ਖੜੋਗੇ, ਡਟ ਕੇ ਖੜੋਗੇ, ਉਹਨਾਂ ਦੇ ਹੱਕ 'ਚ ਖੜੋਗੇ, ਵੱਡੀ ਪੱਧਰ ਤੇ ਲਹਿਰ ਨੂੰ ਮਜ਼ਬੂਤ ਕਰੋਗੇ ਤੇ ਆਪਣੀ ਜਿਹੜੀ ਲੜਾਈ ਆ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋਗੇ। ਜਿੱਥੇ ਲੋਕ ਲੜ ਰਹੇ ਆ, ਉੱਥੇ ਇਹਨਾਂ ਨੇ ਕਦੇ ਆਪਰੇਸ਼ਨ ਗ੍ਰੀਨ ਹੰਟ ਚਲਾਤਾ, ਕਿਤੇ ਆਪਰੇਸ਼ਨ ਸਮਾਧਾਨ ਚਲਾਤਾ। ਸਿੱਧੇ ਹਮਲੇ ਆਪਣੇ ਹੀ ਲੋਕਾਂ ਤੇ ਕੀਤੇ ਜਾ ਰਹੇ ਆ, ਆਪਣੇ ਲੋਕਾਂ ਖਿਲਾਫ ਜੰਗ ਵਿੱਢੀ ਹੋਈ ਆ। ਕਹਿੰਦੇ ਆ ਕਿ ਫੌਜ ਆ ਜਿਹੜੀ ਉਹ ਸਰਹੱਦਾਂ ਦੀ ਰਾਖੀ ਕਰਦੀ ਆ, ਇੰਨੀ ਗੱਲ ਨਹੀਂ ਹੈ। ਫੌਜ, ਪੁਲਿਸ ਜਾਂ ਸੀਆਰਪੀ ਜਾਂ ਬੀਐਸਐਫ ਇਕੱਲੀ ਸਰਹੱਦਾਂ ਦੀ ਰਾਖੀ ਨਹੀਂ ਕਰਦੀ, ਉਹ ਇੱਕ ਰਾਜ ਦੀ ਰਾਖੀ ਕਰਦੀ ਹੈ ਜਿਹੜਾ ਜ਼ਾਲਮ ਹੈ ਤੇ ਸਾਡੇ ਲੋਕਾਂ ਤੇ ਉਹ ਝਪਟਦੀ ਆ। ਇਸੇ ਲਈ ਜਿਹੜੀ ਫੌਜ ਲਾਈ ਗਈ ਆ ਕਸ਼ਮੀਰ ਦੇ ਵਿੱਚ, ਉਹ ਕਸ਼ਮੀਰ ਦੇ ਲੋਕਾਂ ਤੇ ਝਪਟਦੀ ਆ। ਜਿਹੜੀ ਸਰਹੱਦਾਂ ਤੇ ਲਾਈ ਗਈ ਹੈ, ਉਹ ਸਰਹੱਦੀ 50 ਕਿਲੋਮੀਟਰ ਤੱਕ ਬੀਐਸਐਫ ਦਾ ਰਾਜ ਜਿਹੜਾ ਉਹ ਚੱਲ ਰਿਹਾ ਇਸ ਟਾਈਮ। ਤੇ ਜਿਹੜੀ ਕਿਸਾਨਾਂ ਦੇ ਉੱਤੇ ਤਸ਼ੱਦਦ ਜਦੋਂ ਕਰਦੇ ਆ, ਫਿਰ ਬੁਲਟ ਗੋਲੀਆਂ ਵੱਜਦੀਆਂ ਨੇ ਤੇ ਸ਼ੁਭਕਰਨ ਵਰਗੇ ਸ਼ਹੀਦ ਹੁੰਦੇ ਨੇ। ਉੱਥੋਂ ਸਾਫ਼ ਹੈ ਕਿ ਇਹ ਰਾਜ ਹੈ ਜਿਹੜਾ ਪੂਰਾ ਹੀ ਜਿਹੜਾ ਫਾਸਿਸਟ ਰਾਜ ਹੈ, ਫਾਸ਼ੀਵਾਦੀ ਹਕੂਮਤ ਹੈ, ਫਿਰਕੂ ਹਕੂਮਤ ਹੈ, ਜਿੱਥੇ ਜਮਹੂਰੀ ਹੱਕਾਂ ਦਾ ਕੋਈ ਇਹਨਾਂ ਵੱਲੋਂ ਕਸਰ ਬਾਕੀ ਨਹੀਂ ਕੀਤੀ ਰੱਖੀ ਛੱਡੀ ਜਾਂਦੀ। ਹਰ ਤਰ੍ਹਾਂ ਦਾ ਜ਼ਬਰ ਜਿਹੜਾ ਉਹ ਸਾਡੇ ਲੋਕਾਂ ਤੇ ਕੀਤਾ ਜਾ ਰਿਹਾ ਹੈ। ਕੁੱਲ ਮਿਲਾ ਕੇ ਜੇ ਅਸੀਂ ਆਪਣੀਆਂ ਕੌਮਾਂ ਦੀ ਆਜ਼ਾਦੀ ਨੂੰ ਨਾਲ ਲੈ ਕੇ, ਸਾਡੇ ਇੱਥੇ ਗਰੀਬੀ ਬੇਰੁਜ਼ਗਾਰੀ ਜਿਹੜੀ ਹੈ ਉਹਨਾਂ ਨੂੰ ਨਾਲ ਲੈ ਕੇ ਇਹਨਾਂ ਦੇ ਖਾਤਮੇ ਵਾਸਤੇ, ਕਿਉਂਕਿ ਗਰੀਬੀ ਸਭ ਤੋਂ ਵੱਡਾ ਜਿਹੜਾ ਜਮਹੂਰੀ ਹੱਕਾਂ ਤੇ ਹਮਲਾ ਹੈ ਉਹ ਗਰੀਬੀ ਆ। ਗਰੀਬ ਨਾ ਪਹਿਨ ਸਕਦਾ ਹੈ, ਗਰੀਬ ਨਾ ਸਿੱਖਿਆ ਹਾਸਲ ਕਰ ਸਕਦਾ ਹੈ, ਗਰੀਬ ਨਾ ਮਾਣਮੱਤੀ ਜ਼ਿੰਦਗੀ ਜਿਉ ਸਕਦਾ ਹੈ ਤੇ ਨਾ ਗਰੀਬ ਹੈ ਜਿਹੜਾ ਉਹ ਇਸ ਹਕੂਮਤ ਨੂੰ ਬਦਲ ਕੇ ਦੂਜੀ ਹਕੂਮਤ ਲਿਆਉਣ ਵਿੱਚ ਇਕੱਲਾ ਕਾਮਯਾਬ ਹੋ ਸਕਦਾ ਹੈ। ਇਸ ਲਈ ਗਰੀਬੀ ਦੇ ਖਿਲਾਫ ਲੜਾਈ, ਬੇਰੁਜ਼ਗਾਰੀ ਦੇ ਖਿਲਾਫ ਲੜਾਈ, ਕਿਸਾਨਾਂ ਦੀਆਂ ਜ਼ਮੀਨਾਂ ਤੇ ਕਿਸਾਨਾਂ ਦੀਆਂ ਜਿਹੜੀਆਂ ਅਸਮਤਾਂ ਬਚਾਉਣ ਦੀ ਲੜਾਈ, ਔਰਤਾਂ ਨੂੰ ਬਚਾਉਣ ਦੀ ਲੜਾਈ ਤੇ ਬਾਕੀ ਸਾਡੇ ਜਿਹੜੇ ਕਾਨੂੰਨਾਂ ਦੇ ਉੱਤੇ ਠੋਸੇ ਗਏ ਕਾਨੂੰਨ ਨੇ ਇਹਨਾਂ ਦੇ ਖਿਲਾਫ ਲੜਾਈ, ਬੇਝਿਜਕ ਹੋ ਕੇ ਬਾਰੂ ਸਤਵਰਗ ਜੀ ਦਾ ਇਹ ਯਾਦ ਰੱਖ ਕੇ ਕਿ ਸੋਧਵਾਦ ਨਹੀਂ ਕਿਤੇ ਆਉਣਾ ਚਾਹੀਦਾ। ਜਿੱਥੇ ਸੋਧਵਾਦ ਆ ਗਿਆ ਮਤਲਬ ਕਿ ਅਸੀਂ ਸਰਕਾਰ ਦੀ ਮਦਦ ਨਾਲ ਆਹ ਕੁਝ ਕਰ ਲਾਂਗੇ, ਸਰਕਾਰ ਸਾਨੂੰ ਇਹ ਕੁਝ ਦੇ ਦੂਗੀ, ਪਾਰਲੀਮੈਂਟ ਦੇ ਵਿੱਚ ਅਸੀਂ ਇਹ ਕੁਝ ਪਾਸ ਕਰਾ ਲਾਂਗੇ। ਪਾਰਲੀਮੈਂਟ ਦੇ 43% ਬੰਦੇ ਤਾਂ ਪਹਿਲੇ ਹੀ ਅਪਰਾਧੀ ਨੇ ਤੇ ਫੌਜ ਪੁਲਿਸ ਵਾਲੇ ਜਿਹੜੇ ਕਰਦੇ ਆ ਸਾਡੇ ਤੇ ਜ਼ਬਰ, ਉਹ ਵੀ ਸਪਸ਼ਟ ਹੈ। ਅਗਨੀਵੀਰ ਲੈ ਆਂਦੇ ਗਏ ਆ, ਉਹ ਵੀ ਸਪਸ਼ਟ ਹੈ ਕਿ ਕਿਸ ਹੱਦ ਤੱਕ ਇਹਨਾਂ ਨੇ ਸਾਡੇ ਜਿਹੜਾ ਹੈਗਾ ਉਹ ਦਖਲਅੰਦਾਜ਼ੀ ਵਧਾ ਲਈ ਹੈ, ਫੌਜਾਂ ਦੇ ਵਿੱਚ ਵੀ ਵਧਾ ਲਈ ਹੈ। ਸਟੇਟ ਹੈ ਜਿਹੜੀ ਇੱਕ ਪਾਸੇ ਖੜੀ ਹੈ, ਉਹ ਇੱਥੋਂ ਦੀ ਫਿਰਕੂ ਹਕੂਮਤ ਨੂੰ ਬਚਾਉਣ ਦੇ ਲਈ ਤੁਹਾਡੀਆਂ ਜਾਨਾਂ ਦੀ ਕੁਰਬਾਨੀ ਲੈਣ ਤੋਂ ਗੁਰੇਜ਼ ਨਹੀਂ ਕਰਦੇ ਤੇ ਨਾ ਉਹ ਕਰਨਾ ਚਾਹੁੰਦੇ ਹੈ। ਇਹ ਤੁਹਾਡੇ ਲਈ ਹੈ ਕਿ ਤੁਸੀਂ ਲੜਨਾ ਕਿਵੇਂ ਹੈ। ਤੁਸੀਂ ਆਪਦਾ ਇੱਕ ਸਾਂਝਾ ਫਰੰਟ, ਸਾਂਝਾ ਮੋਰਚਾ, ਜਿਹਦੇ 'ਚ ਸਪਸ਼ਟ ਇਹੀ ਗੱਲ ਹੋਵੇ ਕਿ ਸੋਧਵਾਦ ਦੇ ਵਿੱਚ ਨਾ ਗਰਸੀਏ, ਸਪਸ਼ਟ ਲੋਕਾਂ ਦਾ ਇੱਕ ਸਾਂਝਾ ਮੋਰਚਾ ਬਣੇ, ਲੜਾਈ ਅੱਗੇ ਵਧੇ, ਚਾਹੇ ਉਹ ਕਿਸੇ ਕਿਸਮ ਦਾ ਵੀ ਸਾਡੇ ਤੇ ਜ਼ਬਰ ਕਰਨ ਤਾਂ ਸਾਰੇ ਲੋਕ ਉਹਦਾ ਰਲ ਕੇ ਜਵਾਬ ਦੇਣ। ਜਨਤਕ ਆਧਾਰ ਵਾਲੀ ਸੋਧਵਾਦ ਤੋਂ ਰਹਿਤ ਜਿਹੜੀ ਜਮਹੂਰੀ ਲਹਿਰ ਹੈ ਉਹ ਸਾਡੇ ਹੱਕਾਂ ਦੀ ਰਾਖੀ ਕਰ ਸਕਦੀ ਹੈ, ਸਾਨੂੰ ਉਹਦੀ ਉਸਾਰੀ ਕਰਨੀ ਚਾਹੀਦੀ ਹੈ। ਇਹੀ ਸਾਡੇ ਕਾਮਰੇਡ ਬਾਰੂ ਸਤਵਰਗ ਨੂੰ ਸੱਚੀ ਸ਼ਰਧਾਂਜਲੀ ਹੈ। ਧੰਨਵਾਦ।
ਡਾਕਟਰ ਅਜੀਤਪਾਲ ਸਿੰਘ, ਜਿਨ੍ਹਾਂ ਨੇ ਬਾਰੂ ਸਤਵਰਗ ਜੀ ਬਾਰੇ।